ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਪਾਂ ਖੇਤ ਝਟਕਾ ਮਸ਼ੀਨ ਲਾਈ ਹੋਈ ਸੀ ਤੇ ਪਹਿਲਾਂ ਵੀ ਮੈਂ ਇਹਦੀ ਵੀਡੀਓ ਪਾਈ ਸੀ ਵੀ ਕਿੰਨਾ ਖਰਚਾ ਆਇਆ, ਸਾਰਾ ਕੁਝ ਦੱਸਿਆ ਹੋਇਆ ਉਹਦੇ ਵਿੱਚ ਵੀ। ਤੇ ਅੱਜ ਤੁਹਾਨੂੰ ਇਹਦੇ ਫਾਇਦੇ ਦੱਸਦਾ ਕੀ ਕੀ ਆਪਾਂ ਨੂੰ ਅਜੇ ਤੱਕ ਫਾਇਦੇ ਹੋਏ ਆ। ਤੇ ਇੱਕ ਇਹਦੇ ਵਿੱਚ ਆਪਾਂ ਛੋਟਾ ਜਿਹਾ ਅਪਡੇਟ ਕਰਿਆ ਇਹਦੇ ਵਿੱਚ। ਤੇ ਤੁਸੀਂ ਵੀ ਜੇ ਝਟਕਾ ਮਸ਼ੀਨ ਲਾਉਣੀ ਆ ਹਨਾ, ਇਹ ਜ਼ਰੂਰ ਗੌਰ ਰੱਖਿਓ ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਬਾਈ, ਸਹੀ ਸਟੀਕ ਜਾਣਕਾਰੀ ਦੇਵਾਂਗੇ। YouTube ਤੇ ਵੀ ਇਹ ਵੀਡੀਓ ਪਾਵਾਂਗੇ ਆਪਾਂ, Facebook ਤੇ ਵੀ ਪਾਵਾਂਗੇ, ਦੋਨੇ ਥਾਈਂ ਆਪਣਾ ਚੈਨਲ ਫੋਲੋ ਕਰ ਲਓ। Facebook ਤੇ ਵੀ, YouTube ਤੇ ਵੀ ਵੀਡੀਓ ਬਹੁਤ ਸਾਰੀਆਂ ਬਣਾਉਂਦੇ ਹੁੰਦੇ ਆ, ਪਾਉਂਦੇ ਹੁੰਦੇ ਆਂਗੇ। ਤੇ ਪਹਿਲਾਂ ਹੀ ਪਾਈ ਸੀ ਉਦੋਂ ਸਰ ਛੋਟੇ ਥੋੜ੍ਹੇ ਸਬਸਕ੍ਰਾਈਬਰ ਆਪਣੇ, ਤੇ ਹੁਣ ਮੈਂ ਕਿਹਾ ਜਿਹੜੇ ਨਵੇਂ ਭਰਾ ਆਏ ਉਹਨਾਂ ਖਾਤਰ ਵੀ ਆਪਾਂ ਨਵੀਂ ਵੀਡੀਓ ਬਣਾਈਏ ਤੇ ਇਹਦੇ ਫਾਇਦੇ ਵੀ ਦੱਸੀਏ। ਉਦੋਂ ਆਪਾਂ ਫਾਇਦੇ ਨਹੀਂ ਦੱਸੇ, ਆਪਾਂ ਜਮਾਂ ਨਵੀਂ ਲਾਈ ਸੀ ਉਦੋਂ ਇਹ, ਤੇ ਉਦੋਂ ਕੋਈ ਆਪਾਂ ਨੂੰ ਖਾਸ ਜਾਣਕਾਰੀ ਹੈ ਨਹੀਂ ਸੀ। ਤੇ ਹੁਣ ਆਪਾਂ 2-3 ਮਹੀਨੇ ਚਲਾਈ ਆ, ਹੰਢਾਈ ਆ, ਵਰਤੀ ਆ, ਸਾਰਾ ਕੁਝ ਕਰਿਆ ਹੈਗਾ। ਤੇ ਤੁਹਾਨੂੰ ਦੱਸਦੇ ਆ ਇਹਦੇ ਬਾਰੇ ਸਾਰੀ ਜਾਣਕਾਰੀ ਵੀ ਕਿਵੇਂ ਕੀ ਪ੍ਰੋਸੈਸ ਹੁੰਦਾ। ਬਈ ਉਦੋਂ ਆਪਾਂ ਲਿਆਏ ਸੀ, 3500 ਰੁਪਏ ਦੀ ਮਿਲੀ ਸੀ ਕੱਲੀ ਆਹ ਡੱਬਾ। ਤੇ ਜਿਹੜੀ ਉਹ ਤਾਰ ਫੈਂਸਿੰਗ ਕਰੀ ਹੋਈ ਆ ਬਾਹਰਲੀ ਸਾਈਡ, ਤੇ ਆਹ ਇਹਦੀ ਕੰਪਨੀ ਆ, ਤੁਸੀਂ ਦੇਖ ਲਓ ਇਹਦਾ। ਤੇ ਜਿਹੜੀ ਫੈਂਸਿੰਗ ਕਰੀ ਹੋਈ ਆ ਉਹ ਤੋਲ ਕੇ ਦਿੰਦੇ ਹੁੰਦੇ ਹੈਗੇ। ਤੇ ਬਾਈ ਇਹਦੇ ਵਿੱਚ ਸਾਡੇ ਨਾਲ ਥੋੜ੍ਹੀ ਜਿਹੀ ਠੱਗੀ ਲਾ ਲਓ ਜਾਂ ਅਣਜਾਣਪਣਾ ਲਾ ਲਓ ਵੀ ਉਹ ਸਾਡੇ ਨਾਲ ਹੋਇਆ ਕੰਮ। ਸਾਨੂੰ ਉਹਨਾਂ ਨੇ ਆਹ ਬੈਟਰੀ ਦੇ ਤੀ, ਤੇ ਇਹ ਜਦੋਂ ਬੈਟਰੀ ਦੇ ਤੀ ਤੇ ਇਹ ਬੈਟਰੀ ਸਾਰੀ 20 ਕੁ 25 ਕੁ ਮਿੰਟ ਹੀ ਕੱਟਦੀ ਆ। ਜੇ ਤੁਸੀਂ ਮਸ਼ੀਨ ਲਾਉਣੀ ਆ ਤਾਂ ਆਹ ਬੈਟਰੀ ਕਦੇ ਵਾਸਤੇ ਵੀ ਨਾ ਲਾਓ, 800-900 ਦੀ ਤਾਂ ਊਂ ਲਾਉਂਦੇ ਆ। ਤੇ ਨਾਲੇ ਬਾਈ ਇਹ ਪੂਰਾ ਪ੍ਰੋਪਰ ਝਟਕਾ ਨਹੀਂ ਮਾਰਦੀ, ਇਹ ਤਾਂ ਬਸ ਮਾੜੀਆਂ ਕੀੜੀਆਂ ਹੀ ਰਲਾਉਂਦੀ ਹੈਗੀ। ਤੇ ਪ੍ਰੋਪਰ ਝਟਕਾ ਮਾਰਦੀ ਆ ਲਾਈਟ ਤੇ, ਜਿਵੇਂ ਲਾਈਟ ਤੇ ਹੁਣ ਆਪਣਾ ਪਲੱਗ ਲੱਗਿਆ ਹੋਇਆ ਉਹ ਤਾਂ ਹਾਂ, ਤੇ ਜਿਵੇਂ ਆਹ ਲੱਗਿਆ ਹੋਇਆ ਜੁਗਾੜ ਇਹਦੇ ਵਿੱਚ, ਇੱਥੇ ਸੋਲਰ ਤੇ ਵੀ ਚੱਲਦੀ ਆ ਇਹ। ਤੇ ਬਾਈ ਫੇਰ ਆਹ 900 ਦੀ ਬੈਟਰੀ ਦਿੱਤੀ, ਆਹ ਸਾਨੂੰ ਕਾਰ ਦੀ ਪੁਰਾਣੀ ਬੈਟਰੀ 1000 ਦੀ ਮਿਲ ਗਈ ਕੋਈ ਟੋਟਲੀ। ਬਾਈ ਤੁਸੀਂ ਆਹ ਨਾ ਬੈਟਰੀ ਲਿਆਇਓ, ਨਾਲੇ ਤਾਂ ਇਹਦਾ ਫਾਇਦਾ ਨਹੀਂ ਕੋਈ ਹਨਾ। ਤੇ ਲਾਉਣੀ ਆ ਤਾਂ ਆਹ ਕਾਰ ਵਾਲੀ ਬੈਟਰੀ ਲਿਆਇਓ, ਚਾਹੇ ਨਵੀਂ ਲੈ ਕੇ, ਜੇ ਟਰੈਕਟਰ ਵਿਹਲਾ ਖੜ੍ਹਾ ਜਾਂ ਟਰੈਕਟਰ ਹੀ ਲਾਹ ਕੇ ਲਾ ਦਿਆ ਕਰੋ, ਵੀ ਕੋਈ ਚੱਕਰ ਨਹੀਂ ਇਹਨੂੰ। ਤੇ ਤੁਹਾਨੂੰ ਖਾਸ ਜਾਣਕਾਰੀ ਦੇਣੀ ਸੀ ਇਹਦੇ ਬਾਰੇ, ਤੇ ਤੁਹਾਨੂੰ ਹੋਰ ਵੀ ਬਾਹਰ ਵੀ ਦੱਸਦਾ ਚੱਲ ਕੇ ਵੀ ਆਪਾਂ ਨੂੰ ਕੀ ਕੁਛ ਫਾਇਦਾ ਹੋਇਆ ਇਹਦਾ। ਤੇ ਆਜੋ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਣਾ ਇਹਦਾ ਕੀ ਸਿਸਟਮ। ਆਹ ਦੇਖੋ ਬਾਈ, ਆਹ ਬਾਹਰ ਆਪਣੀ ਲੱਗੀ ਹੋਈ ਆ, ਆਹ ਐਂ ਡੀਟੀਆਂ ਲਾ ਕੇ। ਤੇ ਮੋੜ ਤੋਂ ਵੀ ਪਹਿਲਾਂ ਮੈਂ ਤੁਹਾਨੂੰ ਦਿਖਾਈ ਸੀ ਵੀ ਮੋੜਨ ਵੇਲੇ ਇਹ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਬਾਈ। ਇਹ ਕਿਤੇ ਵੀ ਅਰਥ ਨਹੀਂ ਹੋਣੀ ਚਾਹੀਦੀ, ਐਂ ਦੂਰ ਚਾਹੀਦੀ ਆ ਇਹ ਖੰਭੇ ਤੋਂ। ਜਿਵੇਂ ਆਹ ਆਪਣੀ ਲਵੇ ਲੱਗੀ ਹੋਈ ਆ, ਆਹ ਚੱਲ ਆਪਾਂ ਤਾਂ ਚੇਪੀ ਲਾਈ ਹੋਈ ਇਹਦੇ ਉੱਤੇ, ਤੇ ਇਸ ਲੋਟ ਤੇ ਆਹ ਸਿਸਟਮ ਬਣਾ ਕੇ ਲਾਇਆ ਹੋਇਆ ਹੈਗਾ ਦੇਖ। ਤੇ ਇਹਦੇ ਬਾਅਦ ਚ ਆਹ ਆਪਣਾ ਇੱਥੇ ਗੇਟ ਬਣਾਇਆ ਹੋਇਆ ਹੈਗਾ। ਇੰਨਾ ਇੰਨਾ ਆਪਾਂ ਇਹ ਥਾਂ ਏਰੀਆ ਛੱਡਿਆ ਹੋਇਆ ਇਹਦੇ ਵਿੱਚ ਵੀ ਟਰੈਕਟਰ ਟੱਪਾ ਲੰਘਾਉਣਾ ਜਾਂ ਕੁਛ ਵੀ। ਆਹ ਦੇ ਤੁਹਾਨੂੰ ਗੇਟ ਖੁੱਲ੍ਹਦਾ ਦਿਖਾਵਾਂ ਦੇ, ਐਂ ਖੁੱਲ੍ਹਿਆ। ਇੱਥੇ ਕਿਤੇ ਵੀ ਯਾਰ ਚਾਹੇ ਥੱਲੇ ਛੱਡ ਦਿਓ, ਵੀ ਜਦੋਂ ਜਾਣਾ ਤੇ ਇਹਨੂੰ ਐਂ ਲਾ ਕੇ, ਨਾ ਕੁੱਤਾ ਨਾ ਬਿੱਲਾ ਨਾ ਬੰਦਾ ਨਾ ਬੁੜੀ ਯਾਰ, ਕੁਛ ਵੀ ਨਹੀਂ ਵੜੂ ਤੁਹਾਡੀ ਸਬਜ਼ੀ ਦੇ ਵਿੱਚ। ਹੁਣ ਸਾਡੇ ਰੋਜ਼ ਆਉਂਦੇ ਆ, ਸਾਡੇ ਕਿਹੜਾ ਆਉਂਦੇ ਨਹੀਂ। ਆਹ ਦੇਖੋ, ਘੱਟੋ ਘੱਟ 4 ਸਾਲ ਹੋ ਗਏ ਇਸੇ ਥਾਂ ਤੇ ਮੀਂਗਣਾ ਕਰਕੇ ਜਾਂਦੇ ਆ ਬਈ ਇਹ। ਰਾਤ ਵੀ ਆ ਕੇ ਗਏ ਹੋਣਗੇ ਤੇ ਰਾਤ ਰੂਤ ਵਾਲੀਆਂ ਮੀਂਗਣਾਂ ਲੱਗਦੀਆਂ ਇਹ। ਤੇ ਆਹ ਦੇਖੋ, ਆਹ ਸਾਰਾ ਇਹਦੇ ਵਿੱਚ ਆਪਣਾ ਸਿਸਟਮ ਇੱਥੋਂ ਐਂ ਫਸਾਉਣੇ ਆਗੇ, ਇਹਦੇ ਵਿੱਚ ਟੰਗ ਦਿੰਦੇ ਆ। ਤੇ ਜਦੋਂ ਇਹ ਚੱਲਦੀ ਹੈਗੀ ਨਾ ਇਹਨੂੰ ਕੋਈ ਖੋਲ੍ਹ ਸਕੇ। ਇੱਕ ਆਹ ਥੱਲੇ ਲੱਗੀ ਹੋਈ ਤਾਰ, ਦੋ ਤਾਰਾਂ ਲਾਈਆਂ ਹੋਈਆਂ ਨੇ। ਤੇ ਬਾਈ ਇਹਦਾ ਫਾਇਦਾ ਸਾਨੂੰ ਇੰਨਾ ਕੁ ਹੋਇਆ, ਗੱਲਾਂ ਛੱਡ ਦਿਓ ਯਾਰ, ਕਦੇ ਸਾਡੇ ਸਬਜ਼ੀ ਨਹੀਂ ਹੋਈ ਸੀ।
ਮੈਂ ਤੁਹਾਨੂੰ ਦੱਸਾਂ ਵੀ ਚਲੋ ਹੁਣ ਤਾਂ ਅਸੀਂ ਸਬਜ਼ੀ ਬਹੁਤ ਖਾ ਲਈ, ਚਲ ਉਹ ਵੀ ਕਰ ਲਈ। ਹੁਣ ਵਿੱਚ ਭਰਾ ਐਂ ਵੀ ਨਾ ਕਮੈਂਟ ਕਰਨ ਲੱਗ ਜੇ ਵੀ ਤੇਰੇ ਕੀ ਹੁਣ ਕੀ ਬਾਹਲੀ ਖੜੀ ਹੈਗੀ। ਤੇ ਆਹ ਗੋਭੀ ਗਾਭੀ ਤਾਂ ਅਸੀਂ ਹੁਣ ਖਾ ਲਈ ਸਾਰੀ, ਇਹਦਾ ਨਿੱਸਰ ਗਈ ਵਾਧੂ ਬਚਦੀ। ਤੇ ਮੇਥੇ ਮੂਥੇ ਵਾਲੇ ਤੇ ਬਾਈ ਸਾਡੀ ਚੋਰੀ ਸਬਜ਼ੀ ਯਾਰ ਨਜਾਇਜ਼ ਹੁੰਦੀ ਸੀ, ਨਜਾਇਜ਼ ਹੀ ਚੋਰੀ ਹੋ ਜਾਂਦੀ ਸੀਗੀ ਸਬਜ਼ੀ। ਹੁਣ ਯਾਰ ਕਦੇ ਸਾਡੀ ਡਾਹਣੀ ਵੀ ਨਹੀਂ ਟੁੱਟੀ ਖੇਤੋਂ। ਤੇ ਵੀ ਕੀ ਚੱਕਰ ਆਗਾ ਵੀ ਹੋਰ ਹੀ ਲੈ ਜਾਂਦੇ ਸੀ ਤੋੜ ਕੇ ਖੇਤੋਂ ਯਾਰ ਦਾਲ ਸਬਜ਼ੀ। ਆਪ ਨੂੰ ਉਨਾ ਟਾਈਮ ਨਹੀਂ ਲੱਗਦਾ ਸੀ ਖੇਤ ਆਉਣ ਜਾਣ ਦਾ ਜਾਂ ਕੁਛ ਵੀ ਲਾ ਲਓ, ਤੇ ਹੋਰ ਹੀ ਤੋੜ ਤੋੜ ਲਿਜਾਈ ਜਾਂਦੇ ਰਹਿੰਦੇ ਸੀ। ਬਈ ਆਪਾਂ ਐਤਕੀ ਸਬਜ਼ੀ ਐਤਕੀ ਸਾਰੀ ਟੋਟਲ ਲਾਈ ਆ। ਉਹ ਗੋਭੀ ਦਾ ਲਿਆ ਕੇ ਫੱਕ ਲਾਈ ਸੀ ਨਵੀਂ, ਵੀ ਮਾੜਾ ਦੇਤਾ, ਪਤਾ ਨਹੀਂ ਕੀ ਚੱਕਰ ਆ, ਤੇ ਉਹ ਹੋਈ ਨਹੀਂ। ਤੇ ਆ ਉਦੋਂ ਬਾਅਦ ਚ ਇੱਥੇ ਗੁੱਡ ਕੇ ਆਪਾਂ ਬੱਲਾਂ ਲਾ ਦਾਂਗੇ, ਉਹ ਬੱਲਾਂ ਢੱਕੀਆਂ ਪਈਆਂ ਲਾ ਕੇ ਉਹਦੇ ਵਿੱਚ ਵੀ ਹੋ ਗਏ 15-20 ਦਿਨ ਦੱਬਿਆਂ ਨੂੰ। ਤੇ ਹੋਰ ਬਾਈ ਆਪਾਂ ਐਤਕੀ ਨਵੀਂ ਵੈਰਾਈਟੀ ਲਾਈ ਹੈ ਜੀਰਾ, ਉਹਦੇ ਬਾਰੇ ਵੀ ਤੁਹਾਨੂੰ ਦੇਵਾਂਗੇ ਜਾਣਕਾਰੀ ਵੀ ਕੀ ਪ੍ਰੋਸੈਸ ਆ, ਕੀ ਸਿਸਟਮ ਆ ਸਾਰਾ। ਤੇ ਸੌਂਫ ਸਾਂਫ ਗੰਢੇ ਗਾਂਢੇ ਸਾਰਾ ਯਾਰ ਆਹ ਸਾਰਾ ਸਾਰਾ ਏਰੀਆ ਕਵਰ ਕਰ ਲਿਆ ਇਹਦੇ ਨਾਲ। ਆਹ ਦੇਖ, ਆਹ ਲਾਏ ਹੋਏ ਆਪਣੇ ਉਹ। ਹਜੇ ਕੱਦੂ ਹਰੇ ਹੋਏ ਨਹੀਂ ਹੈਗੇ ਮੇਰੇ ਹਿਸਾਬ 'ਚ, ਹੋਏ ਨਹੀਂ ਬਈ ਹਜੇ ਹਰੇ। ਤੇ ਊਂ ਗਰਮਾਇਸ਼ ਬਹੁਤ ਹੋ ਜਾਂਦੀ ਕਾਗਜ਼ ਵਿੱਚ। ਤੇ ਠੰਡ ਜ਼ਿਆਦਾ ਸੀ ਨਾ, ਹੋ ਗਏ 7-8 ਦਿਨ ਲੱਗਿਆ ਨੂੰ। ਤੇ ਪਾਣੀ ਪੂਣੀ ਪਾਉਣੇ ਅੱਜ ਇਹਨਾਂ ਨੂੰ ਦੇਖ ਕੇ। ਤੇ ਆਪਣਾ ਲਸਣ ਲੁਸਣ ਯਾਰ ਐਤਕੀ ਸਬਜ਼ੀ ਪੂਰੀ ਫੁੱਲ ਕਾਮਯਾਬ ਰਹੀ ਆ। ਇੱਕ ਤਾਂ ਰੋਜ਼ ਨਹੀਂ ਵੜੇ ਤੇ ਇੱਕ ਲੋਕ ਨਹੀਂ ਵੜੇ। ਬਈ ਜਿਹੜਾ ਜ਼ਿਮੀਂਦਾਰ ਹੋ ਕੇ ਵੀ ਚੋਰੀ ਕਰਦਾ, ਉਹਦੀ ਤਾਂ ਹੈਗੀ ਆ ਮਾੜੀ ਗੱਲ। ਗਰੀਬ ਬੰਦੇ ਨੂੰ ਆਪਾਂ ਊਂ ਵੀ ਨਹੀਂ ਕਦੇ ਜਵਾਬ ਦਿੱਤਾ ਯਾਰ, ਕੋਲੇ ਖੜਿਆ ਤਾਂ ਕਹਿੰਦੇ ਭਾਈ ਲੈ ਜਾ ਹਨਾ। ਤੇ ਕੱਖ ਪੱਠੇ ਵਾਲਾ ਤਾਂ ਐਤਕੀ ਸਿਸਟਮ ਹੀ ਖਤਮ ਆ, ਅਚਾਰ ਪਾਇਆ ਹੋਇਆ ਸੀ ਐਤਕੀ ਤਾਂ ਯਾਰ। ਤੁਸੀਂ ਐਂ ਲਾ ਲਓ ਵੀ ਹਜੇ ਤੱਕ ਸਾਥੋਂ ਅਮਰੂਦ ਨਹੀਂ ਮੁੱਕੇ। ਨਹੀਂ ਸਾਡੇ ਕਦੇ ਅਮਰੂਦ ਲੱਗੇ ਹੀ ਨਹੀਂ ਸੀਗੇ ਇੰਨੇ ਦਰਖਤ ਸਾਡੇ, ਤਿੰਨ ਚਾਰ ਬੂਟੇ ਅਮਰੂਦਾਂ ਦੇ, ਚਾਰ ਪੰਜ ਬੂਟੇ ਆ ਗਏ ਮਤਲਬ ਅਮਰੂਦਾਂ ਦੇ ਸਾਡੇ, ਤੇ ਹਜੇ ਤੱਕ ਅਮਰੂਦ ਚੱਲੀ ਜਾਂਦੇ ਆ ਯਾਰ। ਬਸ ਕੁਛ ਊਂ ਲੋਕ ਲੈ ਜਾਂਦੇ ਸੀ ਤੇ ਕੁਛ ਰੋਜ਼ ਖਰਾਬ ਕਰ ਜਾਂਦੇ ਸੀ। ਇੱਕ ਰੋਜ਼ਾਂ ਨੂੰ ਕੀ ਹੈ, ਛਿੱਲਣ ਦੀ ਆਦਤ ਆ ਦਰਖਤ ਤੇ। ਬਾਈ ਜਦੋਂ ਦਰਖਤ ਛਿੱਲਿਆ ਜਾਂਦਾ ਫਿਰ ਉਹ ਤੇ ਫਲ ਨਹੀਂ ਲੱਗਦਾ। ਤੇ ਉਹਦੇ ਆਪਣੇ ਨਿੰਬੂ ਸੀਗਾ, ਨਿੰਬੂ ਰੋਜ਼ਾਂ ਨੇ ਖਰਾਬ ਕਰਤਾ ਸੀ ਸਾਰਾ, ਤੋੜ ਮਰੋੜਤਾ ਸੀਗਾ। ਤੇ ਹੁਣ ਨਿੰਬੂ ਨੇ ਵੀ ਸੋਹਣਾ ਫਲ ਚੱਕਿਆ ਗਾ ਤੇ ਸੁੱਕਣ ਲੱਗ ਗਿਆ ਸੀ ਆਦੇ ਜਮਾ। ਹੁਣ ਇਹ ਨਿੰਬੂ ਵੀ ਆਪਾਂ ਆਹ ਦੇ ਫੈਂਸਿੰਗ ਦੇ ਅੰਦਰ ਕਰ ਲਿਆ ਸਾਰੀ ਦੇ। ਤੇ ਆਹ ਸਾਰਾ ਜੁਗਾੜ ਆ। ਇੱਕ ਬਾਈ ਤੁਹਾਨੂੰ ਮੈਂ ਹੋਰ ਦੱਸਦਾ ਇਹਦਾ ਸਿਸਟਮ, ਜੇ ਤੁਸੀਂ ਲਾਉਣੀ ਹੈਗੀ ਆਹ ਮਸ਼ੀਨ। ਇੱਕ ਤਾਂ ਇਹਦੇ ਅਰਥ ਦੱਬਿਆ ਜਾਂਦਾ ਇੱਥੇ ਧਰਤੀ 'ਚ, ਇੱਥੇ ਸਾਡਾ ਦੱਬਿਆ ਹੋਇਆ ਉੱਥੋਂ ਦੀ ਆ ਕੇ ਤਾਰ। ਤੇ ਇੱਕ ਨਾ ਜਦੋਂ ਤੁਸੀਂ ਤਾਰ ਪਾਉਣੀ ਆ ਜਾਂ ਤਾਂ ਆਹ ਧਰਤੀ ਤੋਂ ਲੱਗੇ ਨਾ ਥੱਲੇ ਵੀ ਸਿਸਟਮ ਮੈਂ ਤੁਹਾਨੂੰ ਦੱਸ ਦਾਂਗਾ ਵੀ ਆਹ ਸਾਡੇ ਇੱਥੇ ਰੋਜ਼ ਤੋੜ ਗਏ ਸੀ ਆਹ ਤਾਰ ਇੱਥੋਂ। ਆਹ ਅਸੀਂ ਪੂਰਾ ਪਾਣੀ ਪੂਣੀ ਪੈਣ ਤੋਂ ਜੁਗਾੜ ਕਰਿਆ ਸੀ ਪੂਰਾ ਫੁੱਲ, ਤੇ ਰੋਜ਼ ਤੋੜ ਗਏ ਸੀਗੇ। ਆਹ ਜਿਹੜੀ ਆਹ ਲਾਲ ਤਾਰ ਆ ਨਾ ਇੱਥੇ, ਇਹਦੇ ਵੀ ਬਾਹਰ ਦੀ ਵੀ ਇਹ ਅਰਥ ਕਰ ਜਾਂਦੀ ਹੈ ਯਾਰ। ਫਿਰ ਮਸ਼ੀਨ ਚੀਕਾਂ ਮਾਰਨ ਲੱਗ ਜਾਂਦੀ ਅੰਦਰ।
ਤੇ ਇਹਨੂੰ ਪਾਣੀ ਤੋਂ ਮਿੱਟੀ ਤੋਂ ਦੂਰ ਹੋਵੇ ਆ, ਇਹਦੇ ਵਿੱਚ ਦੀ ਵੀ ਕਰੰਟ ਮਾਰਦੀ ਆ। ਜਿਹੜੀ ਆਹ ਲਾਲ ਤਾਰ ਆ, ਇਹਦੇ ਵਿੱਚ ਦੀ ਵੀ ਕਰੰਟ ਮਾਰਦੀ ਆ ਇਹ, ਤੇ ਇੰਨਾ ਕਰੰਟ ਹੁੰਦਾ ਬਾਈ। ਜੇ ਕਿਸੇ ਭਰਾਵਾਂ ਨੇ ਘਰਾਂ ਤੇ ਲਾਉਣੀ ਆ, ਕਾਸੇ ਤੇ ਵੀ ਲਾਉਣੀ ਆ ਯਾਰ, ਇਹ ਵੀ ਊਂ ਤਾਂ ਬਾਹਲਾ ਮਹਿੰਗਾ ਜੁਗਾੜ ਪਾਉਂਦੇ ਆ ਉਹ, ਹੋਰ ਲਾ ਕੇ ਜਾਂਦੇ ਆਪਣੇ, ਤੇ ਜੇ ਘਰਾਂ ਘੁਰਾਂ ਤੇ ਲਾਉਣੀ ਆ ਜਾਂ ਹੋਰ ਲਾਉਣੀ ਆ, ਬਹੁਤ ਵਧੀਆ ਚੀਜ਼ ਆ ਯਾਰ। ਐਂ ਨਹੀਂ ਹੈਗਾ ਬੰਦਾ ਜਾਂ ਇਹਨੂੰ ਐਂ ਪਲਾਸ ਲੈ ਕੇ ਵੱਢ ਦੂ, ਐਂ ਨਹੀਂ ਹੈਗਾ, ਪਲਾਸ ਦੇ ਵਿੱਚ ਦੀ ਵੀ ਝਟਕਾ ਮਾਰਦੀ ਆ ਪਲਾਸ। ਬਾਹਲੀ ਗੱਲ ਕੀ ਆ ਵੀ ਜੇ ਤਰੇਲ ਨਾਲ ਭਿੱਜੇ, ਡੰਡਾ ਵੀ ਨਾਲ ਲਾਉਣਾ, ਡੰਡੇ ਵਿੱਚ ਦੀ ਵੀ ਝਟਕਾ ਮਾਰਦੀ ਆ, ਇੰਨਾ ਕਰੰਟ ਹੁੰਦਾ ਇਹਦੇ ਵਿੱਚ। ਤੇ ਹੋਰ ਜਾਣਕਾਰੀ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।